ਸਤਿ ਸ਼੍ਰੀ ਅਕਾਲ ਜੀ, ਜੁੜ ਚੁੱਕੇ ਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਤੇ ਮੈਂ ਬਲਜਿੰਦਰ ਸਿੰਘ ਮਾਨ। ਅੱਜ ਬਾਰਾਂ ਜੂਨ ਦੋ ਹਜ਼ਾਰ ਪੱਚੀ ਤੇ ਟਾਈਮ ਕਰੀਬ ਸਵਾ ਕੁ ਅੱਠ ਤੋਂ ਉੱਪਰ ਹੋ ਚੁੱਕੇ ਨੇ। ਗੱਲਬਾਤ ਰਾਹਤ ਬਾਰੇ ਕਰਾਂਗੇ, ਗਰਮੀ ਤੋਂ ਰਾਹਤ ਕਦੋਂ ਮਿਲੂਗੀ ਤੇ ਗਰਮੀ ਹੋਰ ਕਿੰਨੇ ਦਿਨ ਰਹਿ ਸਕਦੀ ਹੈ, ਉਹਦੇ ਬਾਰੇ ਗੱਲਬਾਤ ਕਰਾਂਗੇ। ਗਰਮੀ ਕੋਈ ਪਹਿਲੀ ਵਾਰ ਨਹੀਂ ਪਈਗੀ, ਹਰ ਸਾਲ ਹੀ ਗਰਮੀ ਪੈਂਦੀ ਆ, ਪਰ ਇਸ ਵਾਰ ਜਿਹੜਾ ਮਈ ਮਹੀਨਾ ਮੀਂਹ ਹਨੇਰੀਆਂ ਦੇ ਵਿੱਚ ਗੁਜ਼ਰਿਆ ਤੇ ਹੁਣ ਲਗਭਗ ਚਾਰ ਕੁ ਜੂਨ ਤੋਂ ਬਾਅਦ ਜਿਹੜਾ ਗਰਮੀ ਦਾ ਦੌਰ ਦਿਖਾਈ ਦਿੱਤਾ ਹੈਗਾ। ਗਰਮੀ ਵਧੀਆ, ਟੈਂਪਰੇਚਰ ਵਧੇ ਨੇ। ਲਗਭਗ ਹਲੇ ਹਫਤਾ ਕੀ ਹੋਇਆ ਆਪਾਂ ਨੂੰ, ਹਫਤੇ ਵਿੱਚ ਹੀ ਇਹ ਲੱਗ ਰਿਹਾ ਵੀ ਕਦੋਂ ਰਾਹਤ ਮਿਲੂਗੀ, ਗਰਮੀ ਬਹੁਤ ਜ਼ਿਆਦਾ ਹੋ ਗਈ, ਇਦਾਂ ਲੱਗ ਰਿਹਾ ਹੈਗਾ। ਹਾਂ, ਗਰਮੀ ਹੈ ਵੀ ਜ਼ਿਆਦਾ ਗੀ, ਪਹਿਲਾਂ ਆਪਾਂ ਮੀਂਹ ਹਨੇਰੀਆਂ ਦੇ ਦੌਰ ਵਿੱਚ ਰਹੇ ਹਾਂ, ਤਾਂ ਕਰਕੇ ਆਪਾਂ ਨੂੰ ਗਰਮੀ ਹੁਣ ਜ਼ਿਆਦਾ ਫੀਲ ਹੋ ਰਹੀ ਹੈ। ਜਿਹੜੀ ਫੀਲ ਲਾਈਕ ਗਰਮੀ ਹੁੰਦੀ ਹੈਗੀ, ਅਨੁਭਵ ਹੁੰਦਾ ਜਿਹੜਾ ਆਪਣੇ ਸਰੀਰ ਦਾ, ਉਹ ਆਪਾਂ ਨੂੰ ਜ਼ਿਆਦਾ ਲੱਗ ਰਿਹਾ, ਕਿਉਂਕਿ ਆਪਾਂ ਮਈ ਮਹੀਨਾ ਜਿਹੜਾ ਜ਼ਿਆਦਾ ਗਰਮੀ ਵਾਲਾ ਹੁੰਦਾ, ਉਹ ਆਪਾਂ ਮੀਂਹ ਹਨੇਰੀਆਂ ਦੇ ਵਿੱਚ ਕੱਢਤਾ। ਹੁਣ ਹਫ਼ਤੇ ਕੁ ਤੋਂ ਹੀ ਜਿਹੜਾ ਟੈਂਪਰੇਚਰ ਵਧੇ ਨੇ, ਜਿਹੜੇ ਚਾਲੀ ਪਲੱਸ ਚੱਲ ਰਹੇ ਨੇ, ਕਿਤੇ ਬਿਆਲੀ, ਕਿਤੇ ਤਰਤਾਲੀ, ਕਿਤੇ ਪੰਤਾਲੀ, ਛਿਆਲੀ, ਸੰਤਾਲੀ ਤੱਕ ਵੀ ਜਿਹੜਾ ਟੈਂਪਰੇਚਰ ਰਿਕਾਰਡ ਕੀਤਾ ਜਾ ਰਿਹਾ ਹੈਗਾ। ਤੇ ਜੇ ਟੈਂਪਰੇਚਰ ਦੀ ਅੱਜ ਦੀ ਗੱਲ ਕੀਤੀ ਜਾਵੇ, ਅੱਜ ਵੀ ਗੰਗਾਨਗਰ, ਮਾਨਸਾ, ਬਠਿੰਡਾ ਏਰੀਆ ਜਾਂ ਅੰਮ੍ਰਿਤਸਰ ਏਰੀਆ ਪੰਤਾਲੀ, ਛਿਆਲੀ, ਸੰਤਾਲੀ ਡਿਗਰੀ ਰਿਕਾਰਡ ਕੀਤਾ ਗਿਆ ਗਾ। ਅੱਜ ਵੀ ਟੈਂਪਰੇਚਰ ਜਿਹੜਾ ਇਦਾਂ ਦੀ ਪੋਜੀਸ਼ਨ ਦੇ ਵਿੱਚ ਰਿਹਾ ਹੈਗਾ, ਉਹੀ ਲਾਈਨ ਦੇ ਵਿੱਚ ਰਿਹਾ ਕੱਲ੍ਹ ਵਾਲੀ, ਤੇ ਕਿਤੇ ਇੱਕ ਦੋ ਡਿਗਰੀ ਵੱਧ ਤੇ ਕਿਤੇ ਇੱਕ ਦੋ ਡਿਗਰੀ ਘੱਟ ਰਿਕਾਰਡ ਹੋਇਆ। ਜਿੱਥੇ ਅੱਜ ਤੜਕਸਾਰ ਪੂਰੇ ਦੀ ਹਵਾ ਚੱਲੀ ਹੈਗੀ, ਉੱਥੇ ਟੈਂਪਰੇਚਰ ਟੈਂਪਰੇਚਰ ਵਿੱਚ ਜਿਹੜਾ ਹਲਕੀ ਗਿਰਾਵਟ ਜ਼ਰੂਰ ਆਈ ਹੈਗੀ। ਬਾਕੀ ਜਿੱਥੇ ਨਹੀਂ ਪੁੱਜੀ ਗਈ ਹਵਾ ਪੂਰੇ ਦੀ, ਉੱਥੇ ਜਿਹੜਾ ਟੈਂਪਰੇਚਰ ਕੱਲ੍ਹ ਵਾਲਾ ਹੀ ਬਣਿਆ ਰਿਹਾ ਹੈਗਾ। ਤੇ ਆਉਂਦੇ ਹੁਣ ਚੌਵੀ ਤੋਂ ਅੜਤਾਲੀ ਘੰਟੇ ਦੀ ਗੱਲ ਕੀਤੀ ਜਾਵੇ, ਮਤਲਬ ਕਿ ਤੇਰਾਂ ਤੇ ਚੌਦਾਂ ਜੂਨ ਨੂੰ, ਤੇਰਾਂ ਚੌਦਾਂ ਜੂਨ ਨੂੰ ਹਾਈ ਕੈਪ ਇੰਡੈਕਸ ਜ਼ਿਆਦਾ ਰਹਿ ਸਕਦਾ। ਕੱਲ੍ਹ ਤੇ ਪਰਸੋਂ ਪੂਰੇ ਦੀਆਂ ਹਵਾਵਾਂ ਪੰਜਾਬ ਦੇ ਬਹੁਤੇ ਖੇਤਰਾਂ ਵਿੱਚ ਪੁੱਜਣਗੀਆਂ। ਜਿੱਥੇ ਅੱਜ ਪੂਰੇ ਦੀ ਹਵਾ ਨਹੀਂ ਪੁੱਜੀ, ਉੱਥੇ ਵੀ ਕੱਲ੍ਹ ਨੂੰ ਜਿਹੜੀ ਪੂਰੇ ਦੀ ਹਵਾ ਦਸਤਕ ਦੇ ਸਕਦੀ ਹੈ ਤੜਕਸਾਰ ਤੋਂ ਹੀ। ਤਾਂ ਇਹ ਜਾਪ ਰਿਹਾ ਕੱਲ੍ਹ ਦੁਪਹਿਰ ਬਾਅਦ ਕਿਤੇ ਕਿਤੇ ਗਰਜ ਚਮਕ ਵਾਲੇ ਬੱਦਲ ਬਣ ਸਕਦੇ ਆ, ਜਿਹੜੇ ਹਨੇਰੀ ਬੁੱਲੇ ਨੂੰ ਥੋੜੇ ਬਹੁਤ ਖੇਤਰਾਂ 'ਚ ਸੱਦਾ ਦੇ ਸਕਦੇ ਆ, ਪਰ ਜ਼ਿਆਦਾਤਰ ਖੇਤਰਾਂ 'ਚ ਮੌਸਮ ਖੁਸ਼ਕ ਤੇ ਗਰਮ ਰਹੂਗਾ ਤੇ ਕਿਤੇ ਕਿਤੇ ਗਰਜ ਚਮਕ ਵਾਲੇ ਬੱਦਲ ਬਣ ਸਕਦੇ, ਜਿਹੜੇ ਅਸਥਾਈ ਰਾਹਤ ਗਰਮੀ ਤੋਂ ਦੇ ਸਕਦੇ ਆ। ਕਿਤੇ ਘੰਟਾ ਘੜੀ ਲਈ ਰਾਹਤ ਜ਼ਰੂਰ ਮਿਲ ਸਕਦੀ ਹੈ, ਇਦਾਂ ਦੀ ਸੰਭਾਵਨਾ ਜਾਪ ਰਹੀ ਆ। ਤੇ ਜੇ ਬੱਦਲ ਪੰਜਾਬ ਦੇ ਉੱਪਰ ਬਣਦੇ ਆ, ਕਿਤੇ ਕਿਤੇ ਬਣਦੇ ਆ, ਤਾਂ ਕਾਰਵਾਈ ਕਿਤੇ ਕਿਤੇ ਹੀ ਹੋਊਗੀ ਤੇ ਟੁੱਟਵੀਂ ਹੋਊਗੀ। ਜੇ ਬੱਦਲ ਹਿਮਾਚਲ ਵਾਲੀ ਸਾਈਡ ਬਣਦੇ ਆ ਜਾਂ ਜੰਮੂ ਵਾਲੀ ਸਾਈਡ ਨੂੰ ਬਣਦੇ ਆ, ਤਾਂ ਫਿਰ ਹਨੇਰੀ ਬਹੁਤੇ ਖੇਤਰਾਂ 'ਚ ਦੇਖਣ ਨੂੰ ਮਿਲ ਸਕਦੀ ਆ ਕੱਲ੍ਹ ਦੁਪਹਿਰ ਨੂੰ ਜਾਂ ਦੁਪਹਿਰ ਬਾਅਦ ਜਾਂ ਸ਼ਾਮ ਨੂੰ, ਇਦਾਂ ਦੀ ਪੋਸੀਬਿਲਿਟੀ ਆ। ਦੋ ਰਹਿਣਗੇ ਗੱਲਾਂ, ਦੋ ਗੱਲਾਂ ਰਹਿਣਗੀਆਂ। ਜੇ ਤਾਂ ਹਿਮਾਚਲ ਤੇ ਜੰਮੂ ਵਾਲੀ ਸਾਈਡ ਬੱਦਲ ਬਣਿਆ ਤਾਂ ਹਨੇਰੀ ਬਹੁਤੇ ਖੇਤਰਾਂ 'ਚ ਦੇਖਣ ਨੂੰ ਮਿਲ ਸਕਦੀ ਹੈ, ਕਿਤੇ ਕਿਤੇ ਛਿੜਕਾ ਹਰਾਟਾ, ਨਿੱਕੀ ਮੋਟੀ ਕਾਰਵਾਈ ਵੀ ਹੋ ਸਕਦੀ ਹੈ ਮੀਂਹ ਦੀ, ਤੇ ਜਿਹਦੇ ਨਾਲ ਅਸਥਾਈ ਗਰਮੀ ਤੋਂ ਰਾਹਤ ਰਾਹਤ ਮਿਲੂਗੀ। ਤੇ ਜੇ ਪੰਜਾਬ ਦੇ ਵਿੱਚ ਹੀ ਕੱਲ੍ਹ ਦੁਪਹਿਰ ਨੂੰ ਗਰਜ ਚਮਕ ਵਾਲੇ ਬੱਦਲ ਬਣੇ, ਦੋ ਚਾਰ ਜ਼ਿਲ੍ਹਿਆਂ 'ਚ ਬਣ ਸਕਦੇ ਆ ਜਾਂ ਪੰਜ ਸੱਤ ਜ਼ਿਲ੍ਹਿਆਂ 'ਚ ਕਿਤੇ ਕਿਤੇ ਬਣ ਸਕਦੇ ਆ, ਜਿਹੜੇ ਕਿ ਥੋੜੀ ਬਹੁਤ ਮਾਮੂਲੀ ਰਾਹਤ ਦੇ ਸਕਦੇ ਹੈਗੇ। ਜੇ ਟੈਂਪਰੇਚਰ ਵਿੱਚ ਗਿਰਾਵਟ ਦੀ ਗੱਲ ਕਰੀਏ ਪੱਕੇ ਤੌਰ ਤੇ, ਤਾਂ ਉਹ ਪੰਦਰਾਂ ਦੀ ਰਾਤ ਜਾਂ ਸੋਲਾਂ ਜੂਨ ਤੋਂ ਆ ਸਕਦੀ ਹੈਗੀ ਹੈਗੀ। ਜਦੋਂ ਪਹਿਲਾਂ ਤਾਂ ਤੇਰਾਂ ਚੌਦਾਂ ਜੂਨ ਨੂੰ ਕਿਤੇ ਕਿਤੇ ਸੰਭਾਵਨਾ ਰਹੂਗੀ, ਖਾਸ ਕਰਕੇ ਅਗਲੇ ਚੌਵੀ ਘੰਟਿਆਂ ਦੌਰਾਨ ਹਨੇਰੀ ਬੁੱਲੇ ਦੀ, ਪਰ ਰਹੂ ਕਿਤੇ ਕਿਤੇ। ਤੇ ਜੇ ਹਿਮਾਚਲ ਤੇ ਜੰਮੂ ਵਾਲੀ ਸਾਈਡ ਬੱਦਲ ਬਣਿਆ ਤਾਂ ਫਿਰ ਬਹੁਤੇ ਖੇਤਰਾਂ 'ਚ ਹਨੇਰੀ ਪੁੱਜ ਸਕਦੀ ਹੈਗੀ। ਤੇ ਉਸ ਤੋਂ ਬਾਅਦ ਪੰਦਰਾਂ ਤੇ ਸੋਲਾਂ ਨੂੰ, ਇਹਨਾਂ ਦੋਨਾਂ ਦਿਨਾਂ ਵਿੱਚੋਂ ਕਿਸੇ ਇੱਕ ਦਿਨ ਮੀਂਹ ਹਨੇਰੀ ਦੇ ਅਸਾਰ ਰਹਿਣਗੇ। ਮੀਂਹ ਟੁੱਟਵਾਂ ਹੀ ਹੋਊਗਾ, ਬਾਹਲਾ ਜ਼ਿਆਦਾ ਵੱਡੇ ਪੱਧਰ ਤੇ ਨਹੀਂ ਹੋਊਗਾ, ਪਰ ਟੈਂਪਰੇਚਰ ਵਿੱਚ ਜਿਹੜੀ ਗਿਰਾਵਟ, ਹਲਕੀ ਗਿਰਾਵਟ ਜਿਹੜੀ ਜਿਹੜੀ ਜ਼ਰੂਰ ਦੇਖਣ ਨੂੰ ਮਿਲ ਸਕਦੀ ਹੈ ਪੰਦਰਾਂ ਦੀ ਰਾਤ ਤੋਂ ਜਾਂ ਸੋਲਾਂ ਜੂਨ ਤੋਂ। ਉਸ ਤੋਂ ਬਾਅਦ ਵੀ ਸਤਾਰਾਂ, ਅਠਾਰਾਂ, ਉੱਨੀ ਨੂੰ ਕਿਤੇ ਕਿਤੇ ਨਿੱਕੀ ਮੋਟੀ ਹਲਚਲ ਜ਼ਰੂਰ ਹੁੰਦੀ ਰਹਿਣੀ ਆ। ਪਰ ਮੌਨਸੂਨ ਦੀ ਗੱਲ ਕਰੀਏ ਹੁਣ ਅਗਲੇ ਚੌਵੀ ਤੋਂ ਅੜਤਾਲੀ ਘੰਟਿਆਂ ਦੌਰਾਨ ਜਿਹੜੀ ਪਿਛਲੇ ਕਈ ਦਿਨਾਂ ਤੋਂ ਸੁਸਤ ਪਈ ਸੀ, ਦਸ ਪੰਦਰਾਂ ਦਿਨਾਂ ਤੋਂ ਸੁਸਤ ਪਈ ਸੀ ਮੌਨਸੂਨ, ਉਹ ਐਕਟਿਵ ਹੋਣ ਲਈ ਤਿਆਰ ਆ। ਅਗਲੇ ਚੌਵੀ ਤੋਂ ਅੜਤਾਲੀ ਘੰਟਿਆਂ ਦੇ ਵਿਚਕਾਰ ਮੱਧ ਭਾਰਤ ਤੇ ਈਸਟ ਇੰਡੀਆ, ਮਤਲਬ ਕਿ ਪੂਰਬੀ ਭਾਰਤ ਦੇ ਵਿੱਚ ਮੌਨਸੂਨ ਪੌਣਾਂ ਜਿਹੜੀਆਂ ਦਸਤਕ ਦੇ ਸਕਦੀਆਂ, ਮਤਲਬ ਕਿ ਹੁਣ ਅੱਗੇ ਵਧਣਗੀਆਂ। ਲਗਭਗ ਵੀਹ ਜੂਨ ਦੇ ਆਸ-ਪਾਸ ਜਾਂ ਉੱਨੀ ਜੂਨ ਦੇ ਆਸ-ਪਾਸ ਦਿੱਲੀ ਤੱਕ ਮੌਨਸੂਨ ਪੌਣਾਂ ਪੁੱਜਣ ਦੀ ਸੰਭਾਵਨਾ ਹੈਗੀ ਆ। ਆਮ ਤੌਰ ਤੇ ਇੱਕ ਜੂਨ ਨੂੰ ਮੌਨਸੂਨ, ਤੀਹ, ਸੌਰੀ ਮਾਫ ਕਰਨਾ, ਤੀਹ ਜੂਨ ਨੂੰ ਜਾਂ ਇੱਕ ਜੁਲਾਈ ਨੂੰ ਮੌਨਸੂਨ ਪੌਣਾਂ ਪੰਜਾਬ ਤੱਕ ਪੁੱਜਦੀਆਂ ਨੇ, ਪਰ ਇਸ ਵਾਰ ਹਫ਼ਤਾ ਦਸ ਦਿਨ ਪਹਿਲਾਂ ਪੰਜਾਬ ਤੱਕ ਪੁੱਜਣ ਦੀ ਸੰਭਾਵਨਾ ਹੈਗੀ ਆ। ਲਗਭਗ ਉੱਨੀ ਤੋਂ ਬਾਅਦ ਮੀਂਹ ਦੀਆਂ ਕਾਰਵਾਈਆਂ ਪੰਜਾਬ ਵਿੱਚ ਵੱਧਦੀਆਂ ਦਿਖਾਈ ਦੇ ਸਕਦੀਆਂ ਨੇ, ਮਤਲਬ ਕਿ ਵੀਹ ਤੋਂ ਲੈ ਕੇ ਇੱਕੀ, ਬਾਈ, ਤੇਈ, ਚੌਵੀ ਦੇ ਵਿਚਕਾਰ ਪੰਜਾਬ ਦੇ ਕਈ ਖੇਤਰਾਂ ਦੇ ਵਿੱਚ ਮੌਨਸੂਨ ਦਸਤਕ ਦੇ ਸਕਦੀ ਆ। ਬਾਕੀ ਜਿਵੇਂ ਜਿਵੇਂ ਅੱਗੇ ਨੂੰ ਵਧੀ ਚੱਲਾਂਗੇ, ਮੌਨਸੂਨ ਦੇ ਨੇੜੇ ਨੂੰ ਵਧੀ ਚੱਲਾਂਗੇ, ਉਵੇਂ ਉਵੇਂ ਤੁਹਾਡੇ ਨਾਲ ਅਪਡੇਟ ਸਾਂਝੀ ਕਰਦੇ ਰਹਾਂਗੇ ਤੇ ਮੌਨਸੂਨ ਦਾ ਅਨੁਮਾਨ ਵੀ ਜਿਹੜਾ ਜਾਰੀ ਕਰਾਂਗੇ ਜਲਦੀ, ਤੇ ਸੀਜ਼ਨ ਵਿੱਚ ਮੌਨਸੂਨ ਦੇ ਵਿੱਚ ਕਿੱਦਾਂ ਦੀਆਂ ਬਰਸਾਤਾਂ ਰਹਿ ਸਕਦੀਆਂ, ਕਿੱਦਾਂ ਦੇ ਮੀਂਹ ਪੈ ਸਕਦੇ, ਕਿਹੜੇ ਜ਼ਿਲ੍ਹਿਆਂ 'ਚ ਜ਼ਿਆਦਾ ਮੀਂਹ ਪੈ ਸਕਦੇ, ਉਹਦੇ ਬਾਰੇ ਵੀ ਤੁਹਾਡੇ ਨਾਲ ਇੱਕ ਵੀਡੀਓ ਸਾਂਝੀ ਕਰਾਂਗੇ। ਸੋ ਹਾਲ ਦੀ ਘੜੀ ਇੰਨੀ ਕੁ ਅਪਡੇਟ ਹੈ ਜੀ। ਜੁੜੇ ਰਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਜੀ। ਧੰਨਵਾਦ।